ਕਿ ਕਈ ਕਹਿੰਦੇ ਬਾਰਿਸ਼ ਦਾ ਆਨੰਦ ਆ ਗਿਆ, ਕਿ ਕਈ ਕਹਿੰਦੇ ਬਾਰਿਸ਼ ਦਾ ਆਨੰਦ ਆ ਗਿਆ, ਪਰ ਜਿਨ੍ਹਾਂ ਲਈ ਸੀ ਇਹ ਆਫਤ ਉਹ ਕਹਿੰਦੇ ਕਰੀਏ ਕੀ ਮਾਹੀਆ। ਮੁੱਕਦੀ ਗੱਲ ਇਹ ਹੈ ਕਿ ਰੱਜ ਕੇ ਪਿਆ ਏ ਮੀਂਹ ਮਾਹੀਆ, ਕਿ ਰੱਜ ਕੇ ਪਿਆ ਏ ਮੀਂਹ ਮਾਹੀਆ। ਕਈ ਕਹਿੰਦੇ ਕਿ ਚਾਹ ਪੀਨੇ ਆ, ਪਕੌੜੇ ਖਾ ਰਹੇ ਆ, ਲੱਗਿਆ ਪਿਆ ਏ ਜੀ ਮਾਹੀਆ। ਤੇ ਕਈ ਕਹਿੰਦੇ ਬਿਲਕੁਲ ਨਹੀਂ ਲੱਗ ਰਿਹਾ ਜੀ ਮਾਹੀਆ। ਮੁੱਕਦੀ ਗੱਲ ਇਹ ਹੈ ਕਿ ਰੱਜ ਕੇ ਪਿਆ ਏ ਮੀਂਹ ਮਾਹੀਆ, ਰੱਜ ਕੇ ਪਿਆ ਮੀਂਹ ਮਾਹੀਆ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੁੰਦਾ ਹੈ। ਸਾਥੀਓ, ਰੱਜ ਕੇ ਮੀਂਹ ਪਿਆ ਔਰ ਨਵੇਂ ਸ਼ਹਿਰ ਦੀ ਗੱਲ ਕਰੀਏ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਹਰ ਥਾਈਂ ਜਿਹੜਾ ਇਉਂ ਲੱਗਦਾ ਕਿ ਹਰ ਸ਼ਹਿਰ, ਹਰ ਗਲੀ, ਹਰ ਮਹੱਲਾ, ਹਰ ਵਾਰਡ ਉਹਨੇ ਨਹਿਰ ਦਾ ਰੂਪ ਧਾਰ ਲਿਆ। ਗੋਡੇ ਗੋਡੇ ਪਾਣੀ ਹੈ। ਪਹਿਲਾਂ ਲੋਕਾਂ ਦਾ ਗਿਲਾ ਸੀ ਕਿ ਮੀਂਹ ਪੈ ਨਹੀਂ ਰਿਹਾ, ਹੁਣ ਪੂਰਾ ਜ਼ਿਲ੍ਹਾ ਜਿਹੜਾ ਹੈ ਜਾਂ ਪੂਰਾ ਪੰਜਾਬ ਕਹਿ ਲਈਏ ਉਹ ਗਿੱਲਾ ਹੋਇਆ ਪਿਆ। ਸਾਉਣ ਤਾਂ ਲੰਘ ਗਿਆ ਸੀ ਤੇ ਭਾਦੋ ਵੀ ਅੱਧੇ ਨਾਲੋਂ ਜ਼ਿਆਦਾ ਜਿਹੜਾ ਮਹੀਨਾ ਭਾਦੋ ਦਾ ਵੀ ਲੰਘ ਗਿਆ ਸੀਗਾ। ਲੋਕਾਂ ਦਾ ਗਿਲਾ ਬਹੁਤ ਸੀ ਕਿ ਯਾਰ ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਨਹੀਂ ਹੋ ਰਹੀ, ਮੀਂਹ ਨਹੀਂ ਪੈ ਰਿਹਾ। ਤਾਂ ਹੁਣ ਇਹੋ ਜਿਹਾ ਮੀਂਹ ਪਿਆ ਕਿ ਸਾਰੇ ਪਾਸੇ ਗਿੱਲਾ ਗਿੱਲਾ ਹੋ ਗਿਆ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਾਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਸਵੇਰ ਤੋਂ, ਮੇਰੇ ਖਿਆਲ 20 22 ਅਨਨੋਨ ਨੰਬਰ ਤੋਂ 30 35 ਕਾਲਸ ਆ ਗਈਆਂ ਹੋਣੇ ਕਿ ਆ ਜਾਓ ਜੀ, ਬਈ ਪਾਣੀ ਖੜਾ ਹੈ, ਦਿਖਾ ਜਾਓ ਜੀ। ਤਾਂ ਮੈਂ ਵੀਰਾਂ ਭੈਣਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਕਮੈਂਟ ਕਰ ਦਿਓ, ਅਸੀਂ ਚੱਲਦੇ live 'ਚ ਹੀ ਤੁਹਾਡੇ ਮੁਹੱਲੇ ਦਾ, ਤੁਹਾਡੇ ਵਾਰਡ ਦਾ ਜ਼ਿਕਰ ਕਰ ਲੈਣਾ, ਕਿਉਂਕਿ ਮੈਂ ਹੁਣ ਵੀ ਕਿਸੇ ਤੋਂ ਪਤਾ ਕੀਤਾ ਸੀਗਾ, ਕਹਿੰਦੇ ਕਿ ਕੋਠੀ ਰੋਡ ਜਿਹੜਾ ਪੂਰਾ ਭਰਿਆ ਪਿਆ ਔਰ ਨਾਲ ਦੀ ਨਾਲ ਕਲਾਮ ਰੋਡ ਤੇ ਕਹਿੰਦੇ ਬਹੁਤ ਪਾਣੀ ਹੈ। ਤਾਂ ਮੀਂਹ ਪਿਆ ਕਿਵੇਂ ਜੀ? ਮੀਂਹ ਇਸ ਤਰੀਕੇ ਪਿਆ, ਕਹਿੰਦੇ ਕਿ ਪਹਿਲਾਂ ਜਿਹੜਾ ਬੱਦਲ ਸੀ ਉਹ ਇੱਕ ਇਧਰੋਂ ਆਉਂਦਾ ਸੀ, ਇੱਕ ਦੂਜੇ ਪਾਸਿਓਂ ਆਉਂਦਾ ਸੀਗਾ ਤੇ ਪਿੱਛੇ ਨੂੰ ਮੁੜ ਜਾਂਦੇ ਸੀਗੇ। ਪਰ ਫਿਰ ਬੱਦਲ ਜਿਹੜੇ ਕੱਲ ਰਾਤ ਉਹ ਆਪਸ 'ਚ ਘੁਲ ਮਿਲ ਗਏ, ਲੜ ਪਏ, ਗੁੱਥਮ ਗੁੱਥੀ ਹੋਏ ਤੇ ਇੰਨਾ ਸ਼ਰਾਟਾ ਵਰਿਆ, ਇੰਨਾ ਮੀਂਹ ਪਿਆ ਕਿ ਤੁਸੀਂ ਹਾਲਾਤ ਦੇਖ ਪਾ ਰਹੇ ਹੋ। ਪਰ ਨਾਲ ਦੀ ਨਾਲ ਉਹਨਾਂ ਲੋਕਾਂ ਲਈ ਚਿੰਤਤ ਆ ਜਿਨ੍ਹਾਂ ਦੇ ਕੋਠੇ ਕੱਚੇ ਆ। ਸਾਡੀ ਵੈਸੇ ਟੀਮ ਗਈ ਵੀ ਹੋਈ ਹੈ ਜਗ੍ਹਾ ਜਿੱਥੇ ਕੁਝ ਬਜ਼ੁਰਗ ਰਹਿੰਦੇ ਨੇ ਜਿਹੜੇ ਤਕਲੀਫ 'ਚ ਨੇ, ਤਾਂ ਉਹਨਾਂ ਦੀ ਮਦਦ ਦੀ ਬਹੁਤ ਜ਼ਰੂਰਤ ਹੈ। ਅਸੀਂ ਤਾਂ ਕਹਿ ਸਕਦੇ ਹਾਂ ਕਿ ਜਿਹੜੇ ਮੌਸਮ ਨੇ ਮਿਜ਼ਾਜ ਬਦਲ ਲਏ, ਪਰ ਜਿਨ੍ਹਾਂ ਤੇ ਇਹ ਆਫਤ ਬਣ ਕੇ ਆਇਆ ਆ ਅਸੀਂ ਉਹਨਾਂ ਦਾ ਸਾਥ ਵੀ ਦਈਏ, ਇਹ ਵੀ ਬਹੁਤ ਜ਼ਰੂਰੀ ਆ। ਆਪਣੇ ਆਂਢੀ ਗੁਆਂਢੀ ਜੇਕਰ ਕੋਈ ਤਕਲੀਫ 'ਚ ਹੈ, ਸਾਡੇ ਪਿੰਡ 'ਚ ਜੇਕਰ ਕੋਈ ਤਕਲੀਫ 'ਚ ਹੈ, ਅਸੀਂ ਉਹਦੀ ਮਦਦ ਲਈ ਵੀ ਅੱਗੇ ਜਾਈਏ, ਕਿਉਂਕਿ ਜਿਨ੍ਹਾਂ ਦੇ ਕੋਠੇ ਕੱਚੇ ਆ ਉਹ ਜਦ ਚੋਂਦੇ ਆ ਤਾਂ ਉਹ ਤਾਂ ਇਹੀ ਕਹਿੰਦੇ ਕਿ ਹੜ੍ਹ ਓਏ ਹੜ੍ਹ, ਰੱਬਾ ਮਾਫ ਕਰ, ਇਹ ਮੀਂਹ ਨੂੰ ਬੰਦ ਕਰ, ਇਹ ਬਾਰਿਸ਼ ਨੂੰ ਬੰਦ ਕਰ। ਅਸੀਂ ਤਾਂ ਕਹਿ ਦਿੰਦੇ ਆ ਕਿ ਬਈ ਠੀਕ ਹੈ, ਮੌਸਮ ਠੰਡਾ ਹੋ ਗਿਆ, ਗਰਮੀ ਤੋਂ ਥੋੜ੍ਹੀ ਰਾਹਤ ਮਿਲੀ, ਪਰ ਜਿਨ੍ਹਾਂ ਲਈ ਆਫਤ ਬਣ ਕੇ ਆਇਆ ਆ, ਜਿਵੇਂ ਹੁਣ ਫਿਰ ਦੇਖੋ ਪੱਤਿਆਂ ਤੋਂ ਪਾਣੀ ਕਿਵੇਂ, ਮਤਲਬ ਪੱਤਿਆਂ ਦੇ ਉੱਤੇ ਪਾਣੀ ਹੈ। ਔਰ ਵੈਸੇ ਵੀ ਕਿਹਾ ਜਾਂਦਾ ਕਿ ਉਹੀ ਨਹੀਂ ਕੋਈ ਉੱਪਰੋਂ ਥੱਲੇ ਹੇਠਾਂ ਡਿੱਗਦਾ, ਜਿਹਨੂੰ ਪਹਿਲਾਂ ਹੀ ਅਸਮਾਨ 'ਚ ਜਿਹਦੀ ਜਗ੍ਹਾ ਹੋਵੇ ਉਹ ਹੇਠਾਂ ਡਿੱਗੇ ਤਾਂ ਕੋਈ ਕਾਰਨ ਹੁੰਦਾ। ਮੀਂਹ ਵਰਦਾ ਪਿਆ, ਕਿਣੀਆਂ ਆਉਂਦੀਆਂ ਪਈਆਂ, ਤਾਂ ਉਹਦੇ ਪਿੱਛੇ ਕੋਈ ਕਾਰਨ ਹੈ। ਔਰ ਬੱਦਲ ਵੀ ਫਿਰ ਕਹਿੰਦੇ ਕਿ ਯਾਰ ਤੁਸੀਂ ਸਾਡੇ ਤੇ ਹਰਖ ਕਰਦੇ ਸੀ, ਗਿਲਾ ਕਰਦੇ ਸੀ, ਲਾਓ ਅਸੀਂ ਹੁਣ ਇੰਨਾ ਵਰਨਾ। ਇਹਨਾਂ ਨੇ ਵੀ ਵੈਸੇ ਬੱਦਲਾਂ ਨੇ ਸਰਕਾਰਾਂ ਨਹੀਂ ਕਰਤੀ। ਸਰਕਾਰਾਂ ਵੀ ਕੀ ਆ, ਪਹਿਲਾਂ 4.5 ਸਾਲ ਬੌੜਦੀਆਂ ਨਹੀਂ, ਫਿਰ ਅਖੀਰਲੇ 6 ਮਹੀਨੇ ਜਿਹੜੇ ਆ ਉਹ ਇੰਨੇ ਕੁ ਲੋਕਾਂ ਦੇ ਘਰ 'ਚ ਆਉਂਦੇ ਆ ਕਿ ਉਹ ਲੋਕਾਂ ਦੀ ਬੱਸ ਹੋ ਜਾਂਦੀ ਆ। ਹੁਣ ਇਹੀ ਗੱਲ ਹੋਈ ਆ, ਪਹਿਲਾਂ ਨਾ ਸਾਉਣ 'ਚ ਨਾ ਤੇ ਭਾਦੋ 'ਚ, ਹੁਣ ਭਾਦੋ ਵੀ ਮੁੱਕਣ ਦੇ ਕਿਨਾਰੇ ਆ ਗਿਆ, ਤਾਂ ਮੀਂਹ ਕਹਿੰਦਾ ਹੁਣ ਮੈਂ ਆ ਗਿਆ, ਹੁਣ ਤੁਸੀਂ ਟੈਨਸ਼ਨ ਨਾ ਲਓ। ਤਾਂ ਕਈ ਬੱਚਿਆਂ ਨੂੰ ਫਾਇਦਾ ਹੋ ਗਿਆ, ਸਕੂਲੋਂ ਛੁੱਟੀ ਹੋ ਗਈ, ਕਈ ਜਿਹੜੇ ਦਫ਼ਤਰ ਤੋਂ ਲੇਟ ਹੋ ਗਏ। ਪਰ ਮੈਂ ਕਈ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਯਾਰ ਜੇ ਕਰਿੰਦੇ ਥੋੜਾ ਲੇਟ ਆਏ ਅੱਜ ਗੁੱਸੇ ਨਾ ਹੋਈਏ, ਕਿਉਂਕਿ ਤੁਹਾਨੂੰ ਪਤਾ ਹੀ ਹਾਲਾਤ ਕਿਹੋ ਜਿਹੇ ਆ। ਸਾਰਾ ਸ਼ਹਿਰ, ਸਾਰੀਆਂ ਗਲੀਆਂ, ਸਾਰੇ ਮਹੱਲੇ ਉਹ ਜਿਹੜੇ ਪਾਣੀ ਨਾਲ ਭਰੇ ਪਏ। ਪਰ ਇੱਕ ਬੇਨਤੀ ਮੇਰੀ ਜ਼ਰੂਰ ਹੈ ਕਿ ਬੱਚਿਆਂ ਨੂੰ ਜਿਹੜਾ ਤੁਸੀਂ ਨੰਗੇ ਪਿੰਡੇ ਜਾਂ ਬੱਚਿਆਂ ਨੂੰ ਪਾਣੀ ਵਿੱਚ ਆਉਣ ਨਾ ਦਿਓ, ਕਿਉਂਕਿ ਕਈ ਵੇਲੇ ਬੱਚਿਆਂ ਨੂੰ ਸ਼ੌਂਕ ਹੁੰਦਾ ਨਾ ਕਿ ਜਾਈਏ ਪਾਣੀ 'ਚ ਨਹਾ ਕੇ ਆਈਏ, ਕਿਉਂਕਿ ਸੀਵਰ ਦਾ ਪਾਣੀ ਵੀ ਬੜੀ ਜਗ੍ਹਾ ਮਿਕਸ ਹੋ ਕੇ ਜਿਹੜਾ ਇਹ ਪਾਣੀ ਵਿੱਚ ਆਉਣਾ, ਤਾਂ ਪਾਣੀ ਗੰਧਲਾ ਹੈ, ਪਾਣੀ ਸਾਫ਼ ਨਹੀਂ ਹੈ। ਆ ਮੱਛਰ ਤਾਂ ਇੱਥੇ ਬੈਠੇ ਲੜੀ ਜਾਂਦਾ, ਤਾਂ ਜਿੱਥੇ ਪਾਣੀ ਜ਼ਿਆਦਾ ਹੋਊਗਾ ਤੁਸੀਂ ਆਪ ਹਿਸਾਬ ਲਾ ਲਿਓ ਕਿੰਨਾ ਕੁ ਉੱਥੇ ਆਪਾਂ ਸੇਫਟੀ ਨੂੰ ਮੈਜ਼ਰ ਕਰ ਸਕਦੇ ਹਾਂ। ਤੇ ਨਾਲ ਦੀ ਨਾਲ ਜਿਹੜੇ ਵਿਚਾਰੇ ਕੰਮ ਵਾਲੇ ਆ ਉਹ ਤਾਂ ਟਾਈਮ ਨਾਲ ਪਹੁੰਚ ਹੀ ਗਏ। ਮੇਰੇ ਵਰਗੇ ਆਲਸੀ ਹੱਲੇ ਘੰਟਾ ਕੁ ਪਹਿਲਾਂ ਹੀ ਹੋਇਆ ਉੱਠੇ ਆ, ਇੱਧਰ ਉੱਧਰ ਖਬਰ ਪ੍ਰਾਪਤ ਕੀਤੀ ਹੈ ਕਿ ਕਿਹੋ ਜਿਹਾ ਮਾਹੌਲ ਹੈ। ਪਰ ਕੰਮ ਕਰਨ ਵਾਲੇ ਵਿਚਾਰੇ ਜਿਹੜੇ ਦਿਹਾੜੀ ਦਾ ਟੱਪੇ ਵਾਲੇ ਆ, ਜਿਹੜੇ ਕਈ ਦਫ਼ਤਰਾਂ 'ਚ ਕੰਮ ਕਰਦੇ, ਉਹ ਵਿਚਾਰੇ ਮੀਂਹ ਹੋਵੇ ਹਨੇਰੀ ਹੋਵੇ ਉਹ ਪਹੁੰਚ ਗਏ, ਉਹਨਾਂ ਨੂੰ ਸਲੂਟ ਹੈ, ਦੁਕਾਨਦਾਰਾਂ ਨੂੰ ਸਲੂਟ ਹੈ। ਪਰ ਕੋਠੀ ਰੋਡ ਤੇ ਕਹਿੰਦੇ ਪਾਣੀ ਬਹੁਤ ਖੜਾ ਹੈ, ਰੇਲਵੇ ਰੋਡ ਤੇ ਟੋਏ ਜਿਹੜੇ ਆ ਉਹ ਨੱਕੋ ਨੱਕ ਕੀ ਉਹ ਡੁੱਬ ਗਏ ਆ। ਤਾਂ ਰੇਲਵੇ ਰੋਡ ਤੇ ਵੀ ਤੁਸੀਂ ਆਉਣਾ ਤਾਂ ਬੜਾ ਸਾਵਧਾਨ ਹੋ ਕੇ ਆਉਣਾ। ਬਚਪਨ ਦੀ ਬਾਰਿਸ਼ ਹੋਰ ਸੀ, ਹੁਣ ਬਾਰਿਸ਼ ਥੋੜੀ ਵੱਡੀ ਹੋ ਗਈ ਹੈ, ਹੁਣ ਵੀ ਬੂੰਦ ਬੂੰਦ ਡਿੱਗਦੀ ਪਈ ਹੈ। ਤਾਂ ਹਰ ਬੂੰਦ ਤੇ ਵਿੱਚ ਤੁਸੀਂ ਚਾਹੋ ਤਾਂ ਮਾਲਕ ਦਾ ਚਿਹਰਾ ਦੇਖ ਸਕਦੇ ਹੋ। ਹਰ ਕਣ ਕਣ ਤੇ ਮਾਲਕ ਦਾ ਪਹਿਰਾ ਤੇ ਹਰ ਬੂੰਦ ਬੂੰਦ 'ਚ ਮਾਲਕ ਦਾ ਚਿਹਰਾ ਤੁਸੀਂ ਚਾਹੋ ਤਾਂ ਤੁਸੀਂ ਦੇਖ ਸਕਦੇ ਹੋ। ਲਿਆਓ ਜੀ, ਤੁਸੀਂ ਦੇ ਦਿਓ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਵਾਂ ਕਿ ਬਾਹਰ ਜਿਹੜੀਆਂ ਕਣੀਆਂ ਮਾੜੀਆਂ ਮੋਟੀਆਂ ਪੈਂਦੀਆਂ ਪਈਆਂ ਉਹਨਾਂ ਦੇ ਕੀ ਹਾਲਾਤ ਨੇ। ਤਾਂ ਵਿੱਚ ਵਿੱਚ ਹਵਾ ਜੀ ਆਉਂਦੀ ਹੈ, ਤਾਂ ਜਿਹੜੇ ਪੱਤੇ ਆ ਉਹਨਾਂ ਤੋਂ ਪਾਣੀ ਜਿਹੜਾ ਹੇਠਾਂ ਵੱਲ ਨੂੰ ਡਿੱਗਦਾ, ਤਾਂ ਫਿਰ ਐਂ ਲੱਗਦਾ ਕਿ ਸ਼ਰਾਟਾ ਫਿਰ ਤੋਂ ਪਊਗਾ। ਬਾਕੀ ਹੁਣ ਮੈਂ ਤੁਹਾਡੇ ਜਿਹੜੇ ਕਮੈਂਟਸ ਆ ਉਹ ਲੈ ਲੈਣੇ ਆ, ਤੇ ਤੁਹਾਡੇ ਕਮੈਂਟਸ ਜਿਹੜੇ ਆਪਾਂ ਉਹ ਪੜ੍ਹ ਲੈਣੇ ਆ। ਵੈਸੇ ਪਹਿਲਾਂ ਤਾਂ ਇੱਕ ਵਾਰੀ ਲੱਗਾ ਸੀ ਕਿ ਗੱਡੀਆਂ ਸਾਰੀਆਂ ਧੋ ਹੋ ਗਈਆਂ, ਪਰ ਮੁੜ ਕੇ ਫਿਰ ਤੋਂ ਗੱਡੀਆਂ ਸਾਰੀਆਂ ਜਿਹੜੀਆਂ ਉਹ ਖਰਾਬ ਹੋ ਗਈਆਂ। ਉਹਨਾਂ ਮਤਲਬ ਜਿਹੜਾ ਜਿੰਨੀ ਸਫਾਈ ਹੋਈ ਸੀਗੀ ਉਨੀ ਤੇ ਫਿਰ ਮਿੱਟੀ ਪੈ ਗਈ। ਤੇ ਉਸ ਤੋਂ ਬਾਅਦ ਕਈ ਗੱਡੀਆਂ ਤੇ ਮੈਨੂੰ ਸੁਣਨ ਚ ਆਇਆ ਕਿ ਪਾਣੀ ਵੀ ਜਿਹੜਾ ਅੰਦਰ ਚਲਾ ਗਿਆ ਕੋਠੀ ਰੋਡ ਤੇ, ਜੇ ਦੋ ਚਾਰ ਗੱਡੀਆਂ ਕੋਈ ਪਾਰਕ ਸੀਗੀਆਂ।
ਕਲਾਮ ਰੋਡ ਤੇ ਕੋਈ ਗੱਡੀਆਂ ਪਾਰਕ ਸੀਗੀਆਂ ਤਾਂ ਪਾਣੀ ਕਹਿੰਦੇ ਵਿੱਚ ਪੈ ਗਿਆ। ਤਾਂ ਮੈਂ ਕਮੈਂਟਸ ਲੈ ਲੈਂਦਾ ਜੀ। ਭੁਪਿੰਦਰ ਭੁਪਿੰਦਰ ਕਹਿ ਰਹੇ ਨੇ ਜੀ, ਥੰਬਸ ਅਪ ਕਰਨੇ, thank you ਜੀ। ਜਸ ਗਰਚਾ ਜੀ ਕਹਿ ਰਹੇ ਨੇ ਗੁੱਡ ਮਾਰਨਿੰਗ। ਸਹੀ ਗੱਲ ਹੈ, ਮੇਰੀ ਤਾਂ ਮਾਰਨਿੰਗ ਹੁਣੀ ਹੋਈ ਹੈ ਘੰਟਾ ਕੁ ਪਹਿਲਾਂ। ਭੁਪਿੰਦਰ ਜੀ ਫਿਰ ਕਹਿ ਰਹੇ ਨੇ ਗੁੱਡ ਮਾਰਨਿੰਗ। ਪ੍ਰਦੀਪ ਕੁਮਾਰ ਕਹਿ ਰਹੇ ਨੇ ਗੁੱਡ ਮਾਰਨਿੰਗ ਡੀਅਰ। ਜਸਵੀਰ ਕੌਰ ਜੀ ਕਰ ਰਹੇ ਨੇ, ਵਿੱਕੀ ਗਿੱਲ ਜੀ ਠੀਕ ਠਾਕ ਜੀ। ਦੱਸੋ ਜੀ ਆਪਣੇ ਤੁਸੀਂ ਹੁਣ ਪਿੰਡ, ਸ਼ਹਿਰ, ਗਰਾਂ ਦਾ ਨਾਮ ਲੈ ਕੇ ਦੱਸੋ ਜੀ ਕਿੱਥੇ ਕਿੱਥੇ ਪਾਣੀ ਖੜਾ, ਆਪਾਂ ਪਹੁੰਚ ਜਾਂਦੇ ਆ ਜੀ। ਮੰਨਾ ਕਸ਼ਪ ਜੀ ਕਹਿ ਰਹੇ ਨੇ ਗੁੱਡ ਮਾਰਨਿੰਗ ਸੂਰੀ ਸਾਹਿਬ, ਸਾਰੀ ਟੀਮ ਨੂੰ thank you ਜੀ। ਸੰਦੀਪ ਜੈਨ ਜੀ ਕਰ ਰਹੇ ਨੇ ਕੀਪ it up. Sandy ਜੀ ਕਹਿ ਰਹੇ ਨੇ ਹਾਈ ਗੁੱਡ ਮਾਰਨਿੰਗ ਸਾਹਿਬ ਜੀ, thank you sir. Sandy S good morning sir ਜੀ, ਗੁੱਡ ਮਾਰਨਿੰਗ ਜੀ। ਸੁਖਵੀਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਗੁਰਨਾਜ ਸਿੰਘ ਜੀ, ਹੈਲੋ ਬ్రో, ਹੈਲੋ ਜੀ। ਤਾਂ ਠੀਕ ਹੈ ਜੀ, ਨਵੇਂ ਸ਼ਹਿਰ 'ਚ ਥਾਂ ਥਾਂ ਤੇ ਪਾਣੀ ਖੜਾ। ਸਾਡੇ ਜਿਹੜੇ ਦੁੱਧ ਵਾਲੇ ਅੰਕਲ ਆਉਂਦੇ ਉਹ ਦੱਸਦੇ, ਕਹਿੰਦੇ ਕਿ ਮੈਂ ਤਾਂ ਕਾਕਾ ਭਿੱਜਿਆ ਹੀ ਆਇਆ, ਬੁਰੇ ਹਾਲ ਆ। ਕਲਾਮ ਰੋਡ ਤੇ ਕਹਿੰਦੇ ਪਾਣੀ ਬਹੁਤ ਖੜਾ ਮੰਦਿਰ ਦੇ ਆਸ-ਪਾਸ। ਤੇ ਮਾਹੀ ਰਾਹੋਂ ਕਹਿ ਰਿਹਾ, ਰਾਹੋਂ ਸਵੇਰ ਸੀ ਪਾਣੀ, ਹੁਣ ਤਾਂ ਸਾਫ਼ ਹੋ ਗਿਆ। ਹਾਂ, ਰਾਹੋਂ ਬੜਾ ਔਖਾ ਹੁੰਦਾ ਪਿੱਛੋਂ, ਕਿਉਂਕਿ ਰਾਹੋਂ ਉੱਚਾ ਆ ਤਾਂ ਪਿੱਛੋਂ ਪਾਣੀ ਤੇਜ਼ ਆਉਂਦਾ, ਮੂਹਰੇ ਦੁਕਾਨਾਂ ਵਾਲਿਆਂ ਨੂੰ ਬਹੁਤ ਤਕਲੀਫ ਹੁੰਦੀ ਆ। ਸਕਸ਼ਮ ਸਕਸ਼ਮ ਲਿਖ ਰਹੇ ਨੇ ਕੀ ਹਾਲ ਚਾਲ ਹੈ। ਹੇਮੀ ਐਂਟਰਪ੍ਰਾਈਜ਼ਸ ਰੋਪੜ ਤੋਂ ਲਿਖ ਰਹੇ ਨੇ ਗੁੱਡ ਮਾਰਨਿੰਗ, ਠੀਕ ਹੈ ਸਰ। ਹਰਿੰਦਰ ਬਜਾੜ ਜੀ, ਸਾਡੇ ਬ੍ਰਦਰ, ਵੱਡੇ ਭਰਾ ਹਰਿੰਦਰ ਬਜਾੜ ਜੀ, ਉਹ ਲਿਖ ਰਹੇ ਨੇ ਗੁੱਡ ਮਾਰਨਿੰਗ ਜੀ। ਬਜਾੜ ਸਾਹਿਬ ਤੁਸੀਂ ਤਾਂ ਜਲਦੀ ਉੱਠ ਜਾਂਦੇ ਆ। ਰਾਜ ਸ਼ੋਕਰ ਕਹਿ ਰਹੇ ਨੇ ਕਿ ਬੈਸਟ ਕਾਰ ਵਾਸ਼। ਕਾਰ ਤਾਂ ਅੱਜ ਵੈਸੇ ਹੀ ਵਾਸ਼ ਹੋ ਗਈ ਜੀ, ਅੱਜ ਤਾਂ ਵੈਸੇ ਹੀ ਕਾਰਾਂ ਵਾਸ਼ ਹੋ ਗਈਆਂ। ਲੋਕਾਂ ਨੂੰ ਪਹਿਲਾਂ ਖੁਸ਼ੀ ਚੜੀ ਕਿ ਕਾਰਾਂ ਵਾਸ਼ ਹੋ ਗਈਆਂ, ਪਰ ਬਾਅਦ ਚ ਫਿਰ ਗੰਧਲੀਆਂ ਹੋ ਗਈਆਂ ਕਿਉਂਕਿ ਸੀਵਰ ਦਾ ਪਾਣੀ ਜਿਹੜਾ ਫਲੋ ਚ ਨਾਲ ਆ ਰਿਹਾ। ਦੀਪਕ ਸੱਬਰਵਾਲ ਕਹਿ ਰਹੇ ਨੇ ਸਲੋ ਰੋਡ ਦਾ ਬਹੁਤ ਮਾੜਾ ਹਾਲ ਹੈ ਸੂਰੀ ਸਾਹਿਬ ਜੀ। ਆਉਨੇ ਆ ਜੀ, ਆਉਨੇ ਆ। ਐਕਚੁਅਲੀ ਸਾਡੀ ਟੀਮ ਗਈ ਹੋਈ ਆ ਜੀ ਗੜਸ਼ੰਕਰ, ਉੱਥੇ ਕਿਤੇ ਦਿੱਕਤ ਸੀ ਕੋਈ, ਉੱਧਰ ਗਏ ਹੋਏ ਆ। ਮੇਰੇ ਫੈਮਿਲੀ ਮੈਂਬਰ ਨਾਲ ਨੇ, ਫਾਦਰ ਸਾਹਿਬ ਉੱਧਰ ਨਾਲ ਲੈ ਕੇ ਗਏ ਹੋਏ ਆ, ਉਹਨਾਂ ਨੇ ਆ ਜਾਣਾ। ਫਿਰ ਆਪਾਂ ਥੋੜੀ ਦੇਰ ਤੇ ਹੀ ਨਵੇਂ ਸ਼ਹਿਰ ਦਾ ਪੂਰਾ ਮਾਹੌਲ ਦਿਖਾ ਦੇਣਾ। ਕੁਝ ਪ੍ਰਮੋਸ਼ਨਲ ਵੀਡੀਓਜ਼ ਵੀ ਹੈਗੀਆਂ। ਜਦੋਂ ਮੀਂਹ ਪੈਂਦਾ ਹੁੰਦਾ ਉਦੋਂ ਕਰੋ, ਬੱਸ ਸਟੈਂਡ ਤੇ ਛੱਪੜ ਲੱਗਿਆ ਹੁੰਦਾ। ਕਿੱਥੇ ਜਾਣਾ ਜੀ, ਇੱਥੇ ਹੀ ਰਹਿਣਾ ਛੱਪੜ। ਨਵੇਂ ਸ਼ਹਿਰ ਦੇ ਕੋਨੇ-ਕੋਨੇ 'ਚ ਪਾਣੀ ਖੜਾ ਹੋਣਾ। ਲਾਡੀ ਸੁਮਨ ਕਹਿ ਰਹੇ ਨੇ ਨਵੀਂ ਆਬਾਦੀ, ਨਈ ਆਬਾਦੀ। ਤਾਂ ਸਾਰੇ ਆ ਗਏ ਜੀ ਮੈਸੇਜ, ਵੀਡੀਓਜ਼ ਮੇਰੇ ਕੋਲ ਤਕਰੀਬਨ ਸਾਰੇ ਸ਼ਹਿਰ ਦੀਆਂ, ਜ਼ਿਲ੍ਹੇ ਦੀਆਂ ਹੀ ਮੈਂ ਕਹਿ ਦਵਾਂ ਆ ਗਈਆਂ। ਔਰ ਤੁਸੀਂ ਭੇਜੀ ਚਲੋ ਸਾਨੂੰ, ਅਸੀਂ ਪੋਸਟ ਕਰੀ ਚੱਲਾਂਗੇ, ਤੁਹਾਡੇ ਜਿਹੜੇ ਦੁੱਖ ਦਰਦ ਜਾਂ ਤਕਲੀਫਾਂ ਦਿਖਾਈ ਚੱਲਾਂਗੇ। ਔਰ ਰਾਹੋਂ 'ਚ ਤਾਂ ਕਾਲ ਆਈ ਸੀ ਸਾਨੂੰ, ਕਹਿੰਦੇ ਘਰਾਂ ਦੇ ਅੰਦਰ ਪਾਣੀ ਆ ਗਿਆ। ਤਾਂ ਮੈਂ ਉਹੀ ਕਹਿ ਕੇ ਕਈਆਂ ਲਈ ਰਾਹਤ, ਕਈਆਂ ਲਈ ਆਫਤ। ਰਾਜ ਸ਼ੁਕਰ ਕਹਿ ਰਹੇ ਫ੍ਰੀ ਐਡ ਕਰਤੀ, ਹੱਲੇ ਕੀਤੀ ਨਹੀਂ, ਹੱਲੇ ਤਾਂ ਮੈਂ ਟ੍ਰੇਲਰ ਹੀ ਗਿਆ, ਪੂਰੀ ਕਰਨ ਦੇ ਪੈਸੇ ਆ। ਰਵੀ ਕੁਮਾਰ ਕਹਿ ਰਹੇ ਨੇ ਗੁੱਡ ਮਾਰਨਿੰਗ ਸਰ ਜੀ, ਗੁੱਡ ਮਾਰਨਿੰਗ ਸਰ। ਮੈਨੂੰ ਲੱਗਦਾ ਮੇਰੀਆਂ ਅੱਖਾਂ ਤੋਂ ਤੁਸੀਂ ਜੱਜਮੈਂਟ ਕਰ ਰਹੇ ਹੋ ਕਿ ਬੰਦਾ ਹੁਣੇ ਹੀ ਉੱਠਿਆ। ਪ੍ਰੀਤ ਸੰਧੂ ਜੀ ਕਹਿ ਰਹੇ ਨੇ ਗੁੱਡ ਮਾਰਨਿੰਗ ਸਰ ਜੀ, ਗੁੱਡ ਮਾਰਨਿੰਗ ਜੀ। ਸੈਂਡੀ ਐਸ ਕਹਿ ਰਹੇ ਨੇ PB32 ਵਾਲਿਆਂ ਦੀ ਜੈ ਹੋ। ਜੈ ਤੁਹਾਡੀ ਭਾਜੀ, ਜਿਹੜੇ ਦੇਖ ਰਹੇ ਆ। ਤੁਸੀਂ ਦੇਖਦੇ ਆ ਤਾਂ PB32, ਤੁਸੀਂ ਦੇਖੋ ਹੀ ਨਾ ਫਿਰ ਕਾਹਦਾ PB32। ਮੈਂ ਹੀ ਖੁਦਾ ਨਹੀਂ ਨਾ ਹੋ ਸਕਦਾ। ਤੁਸੀਂ ਨਾਲ ਆ, ਭਰਾ ਭੈਣਾਂ ਨਾਲ ਆ, ਤਾਂ ਹੀ ਕੋਈ ਗੱਲਬਾਤ ਹੈ, ਅਦਰਵਾਈਜ਼ ਬੰਦੇ ਦੇ ਪੱਲੇ ਕੱਖ ਨਹੀਂ ਹੁੰਦਾ। ਸਾਹਿਲ ਭੱਲਾ ਕਹਿ ਰਹੇ ਨੇ ਗੁੱਡ ਮਾਰਨਿੰਗ, ਇਹ ਵੀ ਆਪਣਾ ਭਰਾ ਹੈ ਜੀ, ਪੁਰਾਣਾ ਯਾਰ ਦੋਸਤ ਹੈ। ਰਜਨੀ ਚੋਪੜਾ ਕਹਿ ਰਹੇ ਨੇ भैया आपकी ਰਿਪੋਰਟਿੰਗ बहुत अच्छी होती है। Thank you ਜੀ। ਆਸ਼ੂ ਦਿਗਵਾ, ਜੈ ਬਾਬੇ ਦੀ ਵੱਡੇ ਭਾਜੀ, ਜੈ ਬਾਬਾ ਬਾਲਕ ਨਾਥ ਦੀ ਜੀ। ਅਭਿਸ਼ੇਕ ਰਾਣਾ ਕਹਿ ਰਹੇ ਨੇ ਸੂਰੀ ਸਾਹਿਬ ਬਿਗ ਫੈਨ। ਫੈਨ ਨਹੀਂ ਲਾਇਆ ਜੀ ਮੈਂ ਇੱਥੇ ਕਿਤੇ, ਫੈਨ ਲਾਇਆ ਨਹੀਂ, ਸਿਰਫ ਦਿਲ 'ਚ ਨੇ ਜਗ੍ਹਾ। ਆਹ ਦੇਖੋ PB32 ਦਿਲ ਤੇ ਆ ਜੀ, ਤੁਸੀਂ ਸਾਰੇ ਦਿਲ ਦੀ ਧੜਕਣ ਹੋ, ਅਸੀਂ ਤੁਹਾਡੇ ਫੈਨ ਆ। ਤੁਸੀਂ ਦੇਖੋ ਕੀਮਤੀ ਸਮਾਂ ਕੱਢ ਕੇ ਕਮੈਂਟ ਕਰ ਰਹੇ ਹੋ, ਆਪਣਾ ਨੈੱਟ ਚਲਾ ਰਹੇ ਹੋ। ਨੈੱਟ ਕਿਹੜਾ ਅੰਬਾਨੀ ਚਾਚਾ ਜੀ ਨੇ ਫ੍ਰੀ 'ਚ ਕੀਤਾ ਆ, ਹਰ ਇੱਕ ਚੀਜ਼ ਦਾ ਪੈਸਾ, ਤੁਸੀਂ ਸਮਾਂ ਕੱਢ ਰਹੇ ਹੋ, ਤੁਹਾਡੇ ਕੀਮਤੀ ਸਮੇਂ 'ਚੋਂ ਤੁਸੀਂ ਕੱਢ ਕੇ ਸਾਡੀ ਗੱਲਬਾਤ ਸੁਣਦੇ ਹੋ, ਸਾਡੇ ਚੈਨਲ ਨੂੰ ਦੇਖਦੇ ਹੋ, ਇਹ ਤੁਹਾਡਾ ਧੰਨਵਾਦ ਹੈ ਜੀ, ਅਸੀਂ ਤੁਹਾਡੇ ਫੈਨ ਆ ਜੀ। ਇੱਦਾਂ ਨਾ ਕਹੋ ਫੈਨ, ਅਸੀਂ ਭਰਾ ਹੀ ਆ। ਭਾਜੀ ਸਾਰੇ ਪਾਸੇ ਬਹੁਤ ਬੁਰਾ ਹਾਲ ਹੈ, ਲੱਖ ਦਾ ਤਾਂ ਪੀਰ ਗਲੀ 'ਚ ਬਹੁਤ ਬੁਰਾ ਹਾਲ ਹੈ ਹੁੰਦਾ ਹੈ, ਰਜਨੀ ਸੈਣੀ ਕਹਿ ਰਹੇ ਨੇ ਜੀ। ਜੀ ਜੀ, ਮੈਂ ਕਹਿੰਦਾ ਜੀ ਨਵੇਂ ਸ਼ਹਿਰ ਦਾ ਕੋਈ ਇੱਦਾਂ ਦਾ ਇਲਾਕਾ ਹੈ ਹੀ ਨਹੀਂ, ਏਰੀਆ ਹੈ ਹੀ ਨਹੀਂ, ਇੱਦਾਂ ਦਾ ਵਾਰਡ ਹੈ ਹੀ ਨਹੀਂ ਜਿੱਥੋਂ ਮੈਨੂੰ ਸਵੇਰ ਦੀ ਕਾਲ ਨਾ ਆਈ ਹੋਵੇ, ਜਿਨ੍ਹਾਂ ਨਾਲ ਮੈਂ ਗੱਲਬਾਤ ਨਾ ਕੀਤੀ ਹੋਵੇ। ਪਰ ਅਫਸੋਸ ਮੈਨੂੰ ਇੱਕੋ ਗੱਲ ਦਾ ਹੁੰਦਾ ਕਿ ਜਿਹੜੇ ਆਪਣੇ ਪਰਿਵਾਰਕ ਮੈਂਬਰ ਹੈ ਨਾ ਜੀ, ਜਿੰਨੇ ਵੀ ਵਾਰਡਸ 'ਚ ਸਾਡੇ ਭੈਣ ਭਰਾ ਰਹਿੰਦੇ ਆ, ਦਿੱਕਤ ਇਹੀ ਹੁੰਦੀ ਆ, ਉਹ ਕਹਿੰਦੇ ਅਸੀਂ ਮੋਹਰੇ ਆ ਕੇ ਨਹੀਂ ਬੋਲਣਾ, ਬੋਲ ਤੁਸੀਂ ਜਾਓ। ਫਿਰ ਜਦ ਮੈਂ ਬੋਲਦਾ ਜੀ ਇਕੱਲਾ, ਤਾਂ ਫਿਰ ਐਂ ਲੱਗਦਾ ਕਿ ਯਾਰ ਇਹ ਸ਼ਾਇਦ ਪ੍ਰੋਪੋਗੰਡਾ ਕਰਨ ਆਇਆ, ਸਾਨੂੰ ਬਦਨਾਮ ਕਰਨ ਆਇਆ। ਹੁਣ ਮੈਂ ਤੁਹਾਨੂੰ ਦੱਸਦਾ, ਕੋਠੀ ਰੋਡ ਦੇ ਨੇੜੇ ਇੱਕ ਵਾਰਡ ਆ, ਉੱਥੇ ਸਾਡਾ ਯਾਰ ਦੋਸਤ ਰਕੇਸ਼ ਸਾਹਿਬ ਜਿਹੜਾ ਮੇਰੇ ਨਾਲ ਹੁੰਦਾ, ਉਹ ਮੈਂ ਕਮੈਂਟ ਵੀ ਪੜ੍ਹ ਰਿਹਾ ਸੀਗਾ, ਉਹ ਦੱਸਦਾ, ਕਹਿੰਦਾ ਕਿ ਮੇਰੇ ਕੋਲ ਉਹਦੀ ਸ਼ਾਪ ਤੇ, ਕਿਉਂਕਿ ਉਹਨੇ ਮੇਰੀ ਫੋਟੋ ਲਾਈ ਹੋਈ ਹੈ ਬਾਹਰ, ਤਾਂ ਕਹਿੰਦਾ ਕਈ ਵਾਰ ਕਈ ਲੋਕ ਆ ਗਏ, ਉਹ ਕਹਿੰਦੇ ਕਿ ਸਾਡੇ ਫਲਾਨੇ ਵਾਰਡ 'ਚ ਪਾਣੀ ਆ ਖੜਾ ਆ, ਸੀਵਰ ਦਾ ਪਾਣੀ ਜਾਂਦਾ ਹੀ ਨਹੀਂ। ਪਰ ਉਹ ਕਹਿੰਦਾ ਅਸੀਂ ਨਹੀਂ ਬੋਲਣਾ, ਤੁਸੀਂ ਜਾਂ ਕਿਸੇ ਨੂੰ ਕਾਲ ਕਰ ਦਿਓ ਅਫਸਰ ਸਾਹਿਬਾਨ ਨੂੰ, ਜਾਂ ਤੁਸੀਂ ਆਪਣੇ ਵੱਲੋਂ ਖਬਰ ਲਾ ਦਿਓ। ਤਾਂ ਇੱਦਾਂ ਥੋੜ੍ਹੀ ਦਿੱਕਤ ਆਈ ਨਹੀਂ, ਕਿਉਂਕਿ ਫਿਰ ਜਦੋਂ ਅਸੀਂ MC ਸਾਹਿਬਾਨ ਉਹਨਾਂ ਦਾ ਪੱਖ ਲੈਣਾ ਹੁੰਦਾ ਜਾਂ ਅਫਸਰਾਂ ਕੋਲ ਜਾਣਾ ਹੁੰਦਾ ਉਹਨਾਂ ਦਾ ਪੱਖ ਲੈਣਾ, ਫਿਰ ਉਹ ਕਹਿੰਦੇ ਕਿ ਜੀ ਕੰਪਲੇਂਟ ਤਾਂ ਕੋਈ ਆਈ ਨਹੀਂ, ਕੋਈ ਬੰਦਾ ਤਾਂ ਗੱਲ ਰੌਲਾ ਪਾ ਨਹੀਂ ਰਿਹਾ, ਤੁਹਾਨੂੰ ਦਿੱਕਤ ਕੀ ਹੈ? ਇਸ ਕਰਕੇ ਤੁਹਾਡਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੁੰਦਾ, ਆਪਣਾ ਪੱਖ ਰੱਖਣਾ ਬਹੁਤ ਜ਼ਰੂਰੀ ਹੁੰਦਾ। ਤੁਸੀਂ ਜਦੋਂ ਆਪਣਾ ਪੱਖ ਰੱਖਦੇ ਆ, ਫਿਰ ਸਾਡੀ ਖਬਰ ਸਟਰੋਂਗ ਹੋ ਜਾਂਦੀ ਹੈ, ਸਾਡਾ ਵੀ ਜਿਹੜਾ ਉਹਨੂੰ ਪੋਸਟ ਅਸੀਂ ਕਰਦੇ ਹਾਂ ਖਬਰ ਨੂੰ, ਉਹ ਸਟਰੋਂਗ ਹੋ ਜਾਂਦੀ ਕਿ ਐਕਚੁਅਲ ਵਿੱਚ ਲੋਕ ਦੁਖੀ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਥਾਣੇ ਦੇ ਬਿਲਕੁਲ ਨਾਲ ਮੈਂ ਇੱਕ ਪੋਸਟ ਪਾਈ ਕਿ ਨਵੇਂ ਸ਼ਹਿਰ ਦਾ ਨਵਾਂ ਸੈਲਫੀ ਪੁਆਇੰਟ। ਉੱਥੇ ਕਿਸੇ ਪੜ੍ਹੇ ਲਿਖੇ ਅਨਪੜ੍ਹ ਨੇ ਕਮੈਂਟ ਕੀਤੇ, ਕਹਿੰਦੀ ਇੰਨਾ ਫਰਕ ਕੀ ਪੈਣਾ, ਇਹਦਾ ਕੋਈ ਮਤਲਬ ਨਹੀਂ। ਮੈਂ ਕਿਹਾ ਜਿੱਦਣ ਪਾਣੀ ਤੁਹਾਡੇ ਘਰ ਆਇਆ ਫਿਰ ਉਦਣ ਪਤਾ ਲੱਗੂਗਾ। ਤਾਂ ਮਤਲਬ ਕਿ ਕੁਝ ਲੋਕ ਇੱਦਾਂ ਦੇ ਵੀ ਹੁੰਦੇ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਆ ਕਿ ਗੰਦ ਹੈਗਾ ਤਾਂ ਰਹਿਣ ਦਿਓ।
ਸੋ ਆਪਾਂ ਨੂੰ ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗੀ ਬਣਨਾ ਪੈਣਾ। ਜਿਵੇਂ ਹੁਣ ਬੱਦਲ ਮਿਲੇ ਆਪਸ 'ਚ ਘੁਲੇ ਆ, ਉਸ ਤੋਂ ਬਾਅਦ ਮੀਂਹ ਪਿਆ। ਪਹਿਲਾਂ ਬੱਦਲ ਅੱਧੇ ਪਿੱਛੇ ਨੂੰ ਮੁੜ ਜਾਂਦੇ ਸੀਗੇ, ਅੱਧੇ ਦੂਜੇ ਪਾਸੇ ਪਿੱਛੇ ਮੁੜ ਜਾਂਦੇ ਸੀਗੇ, ਤਾਂ ਮੀਂਹ ਤਾਂ ਪੈਂਦਾ ਹੀ ਨਹੀਂ ਸੀਗਾ। ਇਹ ਤਾਂ ਸਾਨੂੰ ਰਲ ਮਿਲ ਕੇ ਚੋਟ ਕਰਨੀ ਪੈਣੀ ਹੈ ਜੀ, ਖੜਾਕਾ ਤਾਂ ਹੀ ਹੋਣਾ। ਜੇ ਤੁਸੀਂ ਕਹੋ ਮੈਂ ਇਕੱਲਾ ਕਹਿ ਦੇਵਾਂ, ਉਹ ਤਾਂ ਫਿਰ ਕੋਈ ਇੰਨਾ ਇੰਪੈਕਟ ਨਹੀਂ ਪੈਣਾ ਨਾ। ਤੁਸੀਂ ਨਾਲ ਹੋਵੋਗੇ, ਤੁਸੀਂ ਸਾਡੀ ਰੀੜ੍ਹ ਦੀ ਹੱਡੀ ਆ, ਤੁਸੀਂ ਨਾਲ ਹੋਵੋਗੇ ਫਿਰ ਇੰਪੈਕਟ ਹੁੰਦਾ। ਮਨੋਜ ਕੰਡਾ ਕਹਿੰਦੇ ਸਵੇਰੇ 7 ਵਜੇ ਸੜਕ ਤੇ ਨਿਕਲ ਕੇ ਵਧੀਆ ਰਿਪੋਰਟਿੰਗ ਹੋ ਸਕਦੀ, ਸਕੂਲ ਜਾਂਦੇ ਬੱਚੇ ਚਿੱਕੜ ਦੇ ਸ਼ਿਕਾਰ ਹੋ ਗਏ। ਸਕੂਲ ਜਾਂਦੇ ਬੱਚੇ ਜੀ, ਜਿਨ੍ਹਾਂ ਨੇ ਦੁਕਾਨਾਂ ਤੇ ਆਉਣਾ, ਜਿਹੜੀਆਂ ਭੈਣਾਂ ਘਰਾਂ 'ਚ ਕੰਮ ਕਰਦੀਆਂ, ਜਿਹੜੇ ਦਿਹਾੜੀ ਟੱਪੇ ਵਾਲੇ ਆ, ਜਿਹੜੇ ਦੁਕਾਨਾਂ ਤੇ ਕੰਮ ਕਰਦੇ, ਦਫ਼ਤਰਾਂ 'ਚ ਜਾਂਦੇ ਆ, ਸਾਰੇ ਦੁਖੀ ਹੋਏ ਆ। ਹੁਣ ਵੀ ਜਿਹੜੇ ਆਈਲੈਟਸ ਕਰਨ ਆ ਰਹੇ ਉਹ ਵੀ ਦੁਖੀ ਹੋ ਰਹੇ ਆ। ਮੇਹ ਸਾਜਨ ਕਹਿ ਰਹੇ ਨੇ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ ਜੀ। ਸੁੱਚਾ ਅਰਕ ਕਹਿ ਰਹੇ ਨੇ ਸੂਰੀ ਸਾਹਿਬ ਰੱਬ ਤੋਂ ਜਨਤਾ ਖੁਸ਼ ਨਹੀਂ ਹੋਣੀ। ਨਹੀਂ ਦੇਖੋ, ਆਪਾਂ ਰੱਬ ਦੇ ਸਹਿਯੋਗੀ ਬਣਨਾ ਨਾ ਜੀ। Waste management and rain water management good governance, ਇਹ ਮਨੋਜ ਕੰਡਾ ਜੀ ਕਹਿ ਰਹੇ ਆ। ਮਨੋਜ ਕੰਡਾ ਜੀ, ਫਿਰ ਤੁਸੀਂ ਮੈਨੂੰ ਫੇਰ ਕਹਿਣਾ ਕਿ ਮੇਰੇ ਕੋਲ ਬੰਦੇ ਮੇਰੀ ਗਲੀ 'ਚ ਹੀ ਆ ਗਏ, ਉਹ ਕਹਿੰਦੇ ਕਿ ਤੂੰ ਸਾਡੇ ਖਿਲਾਫ ਬੋਲਦਾ। ਮੈਂ ਆ ਜਾਣਾ ਤੁਹਾਡੇ ਕੋਲ, ਮੈਂ ਤੁਹਾਡੇ ਕੋਲ ਤੁਹਾਡਾ ਪੱਖ ਜਾਣਨ ਲਈ ਆ ਜਾਣਾ, ਪਰ ਫਿਰ ਤੁਸੀਂ ਮੈਨੂੰ ਇਹ ਕਹਿਣਾ ਕਿ ਮੈਨੂੰ ਬੰਦਿਆਂ ਨੇ ਘੇਰ ਲਿਆ, ਮੈਨੂੰ ਲੀਡਰਾਂ ਨੇ ਘੇਰ ਲਿਆ, ਉਹ ਕਹਿੰਦੇ ਕਿ ਯਾਰ ਤੂੰ ਬਹੁਤ ਰੌਲਾ ਪਾਉਂਦਾ। ਨਰੇਸ਼ ਕੁਮਾਰ ਜੀ ਕਹਿ ਰਹੇ ਨੇ ਰਾਈਟ ਜੀ। ਮਨੋਜ ਕੰਡਾ ਕਹਿ ਰਹੇ ਨੇ dear all, in wake of the recent fine imposed by NGT on Punjab government of mismanagement of solid waste. ਹਾਂ, ਉਹ ਤਾਂ ਹੈ ਕਿ ਬਹੁਤ ਤਕੜਾ ਫਾਈਨ ਲੱਗਿਆ ਜੀ, ਉਹਦੇ ਤੇ ਆਪਾਂ ਕਰਾਂਗੇ। ਮਨੋਜ ਕੰਡਾ ਜੀ, ਤੁਸੀਂ ਮੈਨੂੰ ਕਾਲ ਕਰ ਲਈਓ, we will definitely talk on it. ਔਰ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਆ। ਮੇਰੇ ਖਿਆਲ ਮੇਰੇ ਫੋਨ ਦੀ ਬੈਟਰੀ ਬਹੁਤ ਲੋ ਹੋ ਗਈ ਹੈ ਜੀ, ਮੇਰੀ ਵੀ ਥੋੜੀ ਲੋ ਆ, ਤਾਂ ਆਪਾਂ ਫਿਰ ਤੁਹਾਨੂੰ ਨਹਾ ਕੇ ਬੈਟਰੀ ਚਾਰਜ ਕਰਕੇ ਮਿਲਦੇ ਆ। ਨਵੇਂ ਸ਼ਹਿਰ ਦੇ ਸਾਰੇ ਏਰੀਆ 'ਚ ਤੁਸੀਂ ਵੀਡੀਓਜ਼ ਭੇਜ ਦਿਓ ਤੇ ਆਪਾਂ ਵੀਡੀਓਜ਼ ਨੂੰ ਪੋਸਟ ਕਰ ਦਾਂਗੇ। ਵੈਸੇ ਗੱਲ ਉਹੀ ਹੈ, ਪ੍ਰਸ਼ਾਸਨ ਸਾਡੇ ਤੋਂ ਵੀ ਗਹਿਰੀ ਨੀਂਦ 'ਚ ਸੁੱਤਾ ਹੋਇਆ, ਪ੍ਰਸ਼ਾਸਨ ਨੇ ਨਹੀਂ ਜਾਗਣਾ। ਔਰ ਪਿਛਲੇ 40 ਸਾਲਾਂ 'ਚ ਮੈਂ ਇਹ ਨਹੀਂ ਕਹਿੰਦਾ ਕਿ ਹੁਣ ਦੀ ਸਰਕਾਰ ਵੇਲੇ ਹੀ ਔਖਾ ਆ, ਪਿਛਲੀ ਸਰਕਾਰ ਵੇਲੇ ਹੀ ਬਹੁਤ ਔਖਾ ਸੀਗਾ, ਪਰ ਬਜ਼ੁਰਗਾਂ ਤੋਂ ਇਹ ਸੁਣ ਰਹੇ ਹਾਂ ਕਿ ਪਿਛਲੇ 40 ਸਾਲਾਂ 'ਚ ਜਿਹੜਾ ਆ ਪਿਛਲੇ 7-8 ਸਾਲ ਲੰਘੇ ਆ ਨਾ, 7-8 ਸਾਲ ਗੱਲ ਕਰ ਲਈਏ, ਇੰਨੇ ਔਖੇ ਕਦੀ ਨਹੀਂ ਹੋਏ ਕਹਿੰਦੇ। ਮਤਲਬ ਸੜਕਾਂ ਨੂੰ ਲੈ ਕੇ, ਨਾਲੀਆਂ ਨੂੰ ਲੈ ਕੇ, ਸੀਵਰ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ। ਉਹਦਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ ਕਿਉਂਕਿ ਜਿਹੜੀ ਪੁਰਾਣੀ ਪਾਈਪਲਾਈਨ ਸੀ ਉਹ ਕਿਤੇ ਨਾ ਕਿਤੇ ਬਹੁਤ ਵੀਕ ਹੋ ਗਈ ਆ, ਨਵੀਂ ਪਾਈਪਲਾਈਨ, ਨਵੀਂ ਮੈਨੇਜਮੈਂਟ ਹੋਣੀ ਚਾਹੀਦੀ ਆ ਔਰ ਉਹ ਹੋ ਨਹੀਂ ਪਾ ਰਹੀ। ਔਰ ਲੀਡਰ ਉਸ ਪ੍ਰਤੀ ਸੁਚੇਤ ਨਹੀਂ ਆ। ਲੀਡਰ ਸਿਰਫ ਜੋ ਆਪਾਂ ਦੇਖ ਹੀ ਰਹੇ ਆ, ਇੱਧਰੋਂ ਉੱਧਰ ਪੱਟ ਥਲ ਚੱਕ ਥਲ ਹੋ ਰਹੀ ਆ, ਚਾਹੇ ਪੂਰੇ ਪੰਜਾਬ ਲੈਵਲ ਤੇ, ਚਾਹੇ ਇੰਡੀਆ ਲੈਵਲ ਤੇ, ਚਾਹੇ ਸ਼ਹਿਰ ਦੇ ਲੈਵਲ ਤੇ। ਪਾਈਪਾਂ ਦੀ ਪੱਟ ਥਲ ਨਹੀਂ ਹੋ ਰਹੀ, ਪਾਈਪਾਂ ਦੀ ਉਹਨਾਂ ਨੂੰ ਸਵਾਰਿਆ ਨਹੀਂ ਜਾ ਰਿਹਾ, ਸਿਰਫ ਪਾਰਟੀ ਵਿੱਚ ਲੀਡਰਾਂ ਦੀ ਗਿਣਤੀ ਵਧਾਈ ਜਾ ਰਹੀ ਆ। ਮੈਂ ਇਕੱਲੇ ਨਵੇਂ ਸ਼ਹਿਰ ਦੀ ਗੱਲ ਨਹੀਂ ਕਰ ਰਿਹਾ ਜੀ, ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਗੱਲ ਕਰ ਰਿਹਾ, ਪੂਰੀ ਵਰਲਡ ਵਾਈਡ ਤੁਸੀਂ ਦੇਖ ਲਓ। ਹੁਣ ਟਰੂਡੋ ਨੇ ਵੀ ਰੂਲ ਸਖਤ ਕਰ ਦਿੱਤੇ। ਪਹਿਲਾਂ ਪੈਸਾ ਜਿੰਨਾ ਇਕੱਠਾ ਕਰਨਾ ਸੀ ਕਰ ਲਿਆ ਜੀ, ਹਜ਼ਾਰਾਂ ਕਰੋੜ ਦਾ ਰੈਵਨਿਊ ਇਕੱਠਾ ਕਰ ਲਿਆ। ਹੁਣ ਜਦ ਪਤਾ ਲੱਗਾ ਕਿ ਵੋਟਾਂ ਵਿੱਚ ਕੰਮ ਖਰਾਬ ਹੋ ਜਾਣਾ ਤਾਂ ਹੁਣ ਰੂਲ ਸਖਤ ਕਰ ਦਿੱਤੇ। ਤੇ ਅੱਜ ਮੈਂ ਸਵੇਰੇ ਸੁਣ ਰਿਹਾ ਸੀਗਾ, ਕਹਿੰਦੇ ਕਿ ਜੀ ਜੇ ਤੁਸੀਂ ਕੈਨੇਡਾ ਆਉਣਾ ਤੇ ਤੁਹਾਨੂੰ ਲੱਗਦਾ ਕਿ ਉੱਥੇ LMI ਸੌਖੀ ਪ੍ਰਾਪਤ ਕਰ ਲਓਗੇ, ਉਹ ਔਖਾ। ਵੈਸੇ ਇਹਦੇ ਤੇ ਜ਼ਿਆਦਾ ਜਾਣਕਾਰੀ ਆਪਾਂ ਜਿਹੜੇ ਐਕਸਪਰਟ ਹੈ ਉਹਨਾਂ ਤੋਂ ਲਵਾਂਗੇ। ਉਹ ਤੇਰੀ ਇੰਨੇ ਕਮੈਂਟ ਆ ਗਏ ਥੱਲੇ, ਭਾਜੀ ਸਵੇਰੇ ਸਵੇਰੇ ਮੂਡ ਹੈਪੀ ਹੋ ਗਿਆ। ਚਲੋ ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ। ਭਾਜੀ ਵੈਸੇ ਵੀ ਸਰਕਾਰਾਂ ਨੂੰ ਜਨਤਾ ਵੋਟਾਂ ਵੇਲੇ ਹੀ ਯਾਦ ਆਉਂਦੀਆਂ, ਸਰਕਾਰਾਂ ਬਦਲ ਜਾਂਦੀਆਂ ਪਰ ਹਾਲ ਉਹੀ ਰਹਿੰਦੇ ਸਿਟੀ। ਦੇਖੋ ਅਸੀਂ ਮਗਰ ਲੱਗਦੇ ਇਹਨਾਂ ਦੇ, ਅਸੀਂ ਤਾਂ ਵੋਟਾਂ ਵੇਲੇ ਬਥੇਰਿਆਂ ਨੂੰ ਕਹੀਦਾ ਕਿ ਤੁਸੀਂ ਸਵਾਲ ਕਰੋ ਆਪਣੇ ਵਾਰਡ ਨੂੰ ਲੈ ਕੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਜਦੋਂ ਲੀਡਰ ਆਉਂਦੇ ਆ ਭਾਸ਼ਣ ਦਿੰਦੇ ਆ ਇੰਡੀਆ ਲੈਵਲ ਦਾ, ਪੰਜਾਬ ਲੈਵਲ ਦਾ, ਜਿਹੜੇ ਵਾਰਡ 'ਚ ਆਉਂਦੇ ਆ, ਜਿਹੜੇ ਪਿੰਡ 'ਚ ਆਉਂਦੇ ਆ, ਜਿਹੜੇ ਮੁਹੱਲੇ 'ਚ ਆਉਂਦੇ, ਉਹਦੀ ਗੱਲ ਹੀ ਨਹੀਂ ਕਰਦੇ। ਲੋਕ ਤਾੜੀਆਂ ਮਾਰ ਕੇ ਚੱਲ ਜਾਂਦੇ ਆ। ਗਲਤੀ ਅਸੀਂ ਵੀ ਹੈ ਨਾ। ਮੰਨ ਲਓ ਕੋਈ ਆਇਆ, ਤੁਹਾਡੇ MP ਆਇਆ, MP ਦੀ ਵੋਟਾਂ ਵਿੱਚ ਕੋਈ ਲੀਡਰ ਆਇਆ, ਕੋਈ ਕੈਂਡੀਡੇਟ ਆਇਆ, ਉਹ ਆ ਕੇ ਇੰਡੀਆ ਲੈਵਲ ਦੀ ਗੱਲ ਕਰੂਗਾ, ਉਹ ਆ ਕੇ ਪੰਜਾਬ ਲੈਵਲ ਦੀ ਗੱਲ ਕਰੂਗਾ। ਲੋਕਾਂ ਨੂੰ ਉਸੇ ਵੇਲੇ ਖੜੇ ਹੋ ਕੇ ਕਹਿਣਾ ਚਾਹੀਦਾ ਕਿ ਭਾਈ ਮੈਨੂੰ ਮੇਰੇ ਮੁਹੱਲੇ ਦਾ ਦੱਸ ਕਿ ਤੂੰ MP ਬਣਨਾ, ਤੇਰੇ ਕੋਲ ਇੰਨਾ ਲੈਡ ਫੰਡ ਆਉਣਾ, ਇੱਥੇ ਕੀ ਦੇ ਕੇ ਜਾਊਂਗਾ। ਜੇ ਕੋਈ MLA ਆਂਦਾ, ਉਹ ਵੀ ਇੰਡੀਆ ਲੈਵਲ ਦੀ ਗੱਲ ਕਰੂਗਾ, ਪੰਜਾਬ ਲੈਵਲ ਦੀ ਗੱਲ ਕਰੂਗਾ, ਉਹ ਵੀ ਵਰਲਡ ਲੈਵਲ ਦੀ ਗੱਲ ਕਰਨ ਲੱਗ ਪੈਂਦਾ, WHO ਨੂੰ ਲੈ ਕੇ ਸਟੇਟਮੈਂਟਾਂ ਦੇਣ ਲੱਗ ਪੈਂਦੇ ਆ। ਉਹਨੂੰ ਉਸੇ ਵੇਲੇ ਖੜੇ ਹੋ ਕੇ ਸਵਾਲ ਪੁੱਛਿਆ ਕਰੋ ਕਿ ਸਾਡੇ ਮੁਹੱਲੇ ਦੀ ਗੱਲ ਕਰ, ਸਾਡੇ ਵਾਰਡ ਦੀ ਗੱਲ ਕਰ, ਸਾਡੇ ਜਿਹੜੀ ਲੋਕੈਲਿਟੀ ਆ ਇਹਦੀ ਗੱਲ ਕਰ, ਤੂੰ ਲੋਕਲ ਦੀ ਵੋਕਲ ਦੀ ਗੱਲ ਕਰ, ਤੂੰ ਇੰਡੀਆ ਲੈਵਲ ਦੀ ਗੱਲ ਜਦੋਂ ਉੱਥੇ ਜਾਊਂਗਾ ਉਦੋਂ ਕਰੀ, ਸਾਨੂੰ ਦੱਸ ਕੀ ਦੇ ਕੇ ਜਾਊਂਗਾ, ਸਾਡੇ ਲਈ ਕੀ ਆਵਾਜ਼ ਚੱਕੂਗਾ। ਪਰ ਉੱਥੇ ਅਸੀਂ ਤਾੜੀਆਂ ਮਾਰ ਕੇ ਅਸੀਂ ਬੰਨੋਗਿਰੀ ਚ ਆਏ ਹੁੰਨੇ ਆ। ਮੈਂ ਤਾਂ ਵੋਟਾਂ 'ਚ ਇਹ ਵੀ ਦੇਖਿਆ ਜੀ ਕਿ ਕਈ ਬੰਦੇ ਮਤਲਬ ਉਹ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਦੇ ਫੰਕਸ਼ਨ ਦੇਖ ਲੈਂਦੇ ਆ ਇੱਕ ਦਿਨ 'ਚ ਹੀ। ਮੈਨੂੰ ਇੱਕ ਵਾਰੀ ਇੱਕ ਬੰਦਾ ਮੈਂ ਦੇਖਿਆ, ਉਹ BJP ਦੇ ਪ੍ਰੋਗਰਾਮ 'ਚ ਵੀ ਮਿਲਿਆ, ਪਹਿਲਾਂ ਕਾਂਗਰਸ 'ਚ ਹੀ ਉਹ। ਮੈਂ ਕਿਹਾ ਤੁਸੀਂ ਇੱਧਰ ਆ ਗਏ? ਕਹਿੰਦਾ ਹਾਂਜੀ ਹਾਂਜੀ। ਸ਼ਾਮ ਨੂੰ ਆਪ 'ਚ ਸ਼ਾਮਲ ਹੋ ਗਿਆ। ਤਾਂ ਤੁਸੀਂ ਖੁਦ ਇਮੈਜਿਨ ਕਰ ਲਓ ਕਿ ਪੱਧਰ ਕਿੱਥੇ ਤੱਕ ਡਿੱਗਿਆ ਹੋਇਆ। ਚਲੋ ਬੈਟਰੀ ਹੁਣ ਇਜਾਜ਼ਤ ਨਹੀਂ ਦੇ ਰਹੀ, ਆਪਾਂ ਬਹੁਤ ਜਲਦੀ ਫਿਰ ਬਾਜ਼ਾਰ 'ਚ ਆਉਂਦੇ ਹਾਂ, ਮਿਲਦੇ ਹਾਂ ਜੀ। ਅੱਜ ਦੋ ਤਿੰਨ ਪ੍ਰਮੋਸ਼ਨਲ ਵੀਡੀਓਜ਼ ਵੀ ਹੈਗੀਆਂ, ਉਹ ਵੀ ਕਰਨੀਆਂ, ਪਰ ਨਾਲ ਦੀ ਨਾਲ ਆਪਾਂ ਜਿਹੜਾ ਦੁੱਖ ਦਰਦ ਹੈ, ਤਕਲੀਫ ਹੈ, ਜਿਹੜੀ ਸਮੱਸਿਆ ਹੈ ਉਹ ਵੀ ਦਿਖਾਣੀ ਹੈ, ਦਿੱਕਤਾਂ ਜੋ ਸ਼ਹਿਰ ਵਾਸੀਆਂ ਨੂੰ ਆ ਰਹੀਆਂ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਯਾਰ, ਅੱਜ ਕੱਲ੍ਹ ਕੁਝ ਲੋਕ ਨਾ ਨੈਗੇਟਿਵ ਬਹੁਤ ਹੋ ਰਹੇ ਆ, ਨੈਗੇਟਿਵ ਐਨਰਜੀ ਬਹੁਤ ਪਾਸ ਕਰਦੇ ਆ। ਤੁਸੀਂ ਸਾਡੇ ਲਈ ਦੁਆ ਕਰ ਦਿਆ ਕਰੋ, ਸਾਨੂੰ ਆਪਣਾ ਆਸ਼ੀਰਵਾਦ ਦੇ ਦਿਆ ਕਰੋ, ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਕਰੋ ਔਰ ਮਹਾਰਾਜ ਅੱਗੇ ਸਿਰਫ ਅਰਦਾਸ ਬੇਨਤੀ ਕਰਿਆ ਕਰੋ ਕਿ ਸਰੀਰ ਤੰਦਰੁਸਤ ਰਵੇ ਤੇ ਜਦ ਤੱਕ ਸਾਹ ਆ ਆਪਾਂ ਤੁਹਾਡੇ ਨਾਲ ਖੜੇ ਆ, ਆਪਾਂ ਕਦੀ ਭੱਜਾਂਗੇ ਨਹੀਂ, ਇਹ ਸਾਡੀ ਗਰੰਟੀ ਆ। ਬਸ ਤੁਸੀਂ ਆਪਣਾ ਆਸ਼ੀਰਵਾਦ ਬਣਾ ਕੇ ਰੱਖਣਾ, ਤੁਸੀਂ ਆਪਣੇ ਚਰਨਾਂ 'ਚ ਸਾਨੂੰ ਜਗ੍ਹਾ ਦੇਣੀ ਹੈ। ਔਰ ਮੈਂ ਸੱਚੀ ਦਿਲੋਂ ਕਹਿਣਾ, ਕਈ ਵੇਲੇ ਤੁਸੀਂ ਲਿਖ ਦਿੰਦੇ ਆ ਕਿ ਫੈਨ, ਮੈਂ ਕਈ ਵੇਲੇ ਜਾਣਾ ਨਵੇਂ ਪੂਰ ਦੇ ਜਿਹੜੇ ਨੌਜਵਾਨ ਆ, ਬੱਚੇ ਆ, ਉਹ ਕਹਿ ਦਿੰਦੇ ਤੇ ਲੰਘ ਕੇ ਕਹਿੰਦੇ ਬਿਗ ਫੈਨ।
ਫੈਨ ਨਹੀਂ, ਤੁਸੀਂ ਭਰਾ ਆ, ਜ਼ਿੰਮੇਵਾਰੀ ਲਾਇਆ ਕਰੋ। ਔਰ ਜਦੋਂ ਜ਼ਿੰਮੇਵਾਰੀ ਲਾਉਨੇ ਹੁੰਨੇ ਨਾ, ਉਦੋਂ ਸੱਚੀ ਪਤਾ ਨਹੀਂ ਕੁਦਰਤੀ ਕਿੱਥੋਂ ਜੋਸ਼ ਆ ਜਾਂਦਾ। ਕਈ ਵੇਲੇ ਐ ਹੁੰਦਾ ਕਿ ਐ ਲੱਗਦਾ ਕਿ ਸਰੀਰ ਟੁੱਟਿਆ ਪਿਆ, ਮਰੇ ਪਏ ਆ, ਜਾਨ ਹੈ ਨਹੀਂ। ਜਦ ਤੁਹਾਡੀ ਕਾਲ ਆਉਂਦੀ ਨਾ ਕਿ ਬਾਈ ਸਮੱਸਿਆ 'ਚ ਆਪਾਂ ਇੱਥੇ ਖੜੇ ਆ, ਆ ਜਾ ਵੀ ਅਸੀਂ ਖੜੇ ਹਾਂ, ਅਸੀਂ ਨਹੀਂ ਭੱਜਦੇ, ਫਿਰ ਐ ਲੱਗਦਾ ਜਿਵੇਂ ਗਲੂਕੋਸ ਲਾ ਕੇ ਰੱਬ ਤੋਰ ਦਿੰਦਾ। ਤਾਂ ਮੈਂ ਜਿਵੇਂ ਪਹਿਲਾਂ ਕਿਹਾ ਕਿ ਕਣ ਕਣ ਤੇ ਉਹਦਾ ਪਹਿਰਾ ਹੈ, ਧਿਆਨ ਨਾਲ ਦੇਖੋ ਹਰ ਬੂੰਦ 'ਚ ਉਹਦਾ ਚਿਹਰਾ ਹੈ। ਤਾਂ ਆਪਾਂ ਉਹਦੇ ਸਹਿਯੋਗੀ ਬਣਨਾ, ਉਹਦੇ ਸਹਿਯੋਗੀ ਇਸੇ ਤਰੀਕੇ ਬਣ ਸਕਦੇ ਹਾਂ ਕਿ ਤੁਹਾਡਾ ਪਿਆਰ ਮਿਲਦਾ ਰਹੇ, ਤੁਹਾਡੇ ਕੰਮ ਆ ਸਕੀਏ। ਔਰ ਤੁਹਾਡੇ ਕੰਮ ਤੁਸੀਂ ਸਾਡੇ ਤੋਂ ਕੰਮ ਕਿਵੇਂ ਲੈਣਾ ਇਹ ਤੁਸੀਂ ਦੇਖਣਾ, ਠੀਕ ਨਹੀਂ? ਅਸੀਂ ਲੋਕ ਹਿੱਤ ਦੇ ਮਸਲੇ ਲਈ ਹਮੇਸ਼ਾ ਖੜੇ ਹਾਂ, ਹਮੇਸ਼ਾ ਆਉਂਦੇ ਰਹਾਂਗੇ ਜਦ ਤੱਕ ਸਾਹਾਂ 'ਚ ਸਾਹ ਆ, ਕਿਉਂਕਿ ਨਵੇਂ ਸ਼ਹਿਰ ਨੂੰ ਪਿਆਰ ਕਰਦੇ ਹਾਂ, ਜ਼ਿਲ੍ਹੇ ਨੂੰ ਪਿਆਰ ਕਰਦੇ ਹਾਂ। ਇਹ ਪਿਆਰ ਵੀ ਤੁਸੀਂ ਕਰਨ ਲਾਇਆ, ਕਿਉਂਕਿ ਜੇ ਤੁਸੀਂ ਪਿਆਰ ਨਾ ਕਰਦੇ ਸਾਡੀ ਕਿੱਥੇ ਔਕਾਤ ਸੀ। ਤੁਸੀਂ, ਮੈਂ ਕਹਿੰਦਾ ਤੁਸੀਂ 100 ਕਦਮ ਚੱਲੇ, ਅਸੀਂ ਸਿਰਫ ਹਾਲੇ 10 ਕਦਮ ਵੀ ਨਹੀਂ ਚੱਲੇ। ਤੁਸੀਂ 100 ਕਦਮ ਚੱਲੇ ਆ, ਸਵਾਦ ਤਾਂ ਅਸੀਂ 1000 ਕਦਮ ਚੱਲੀਏ, ਕੁਝ ਕਰਕੇ ਦਿਖਾਈਏ ਵੀ ਲੋਕ ਕਹਿਣ ਕਿ ਹਾਂ ਯਾਰ ਹਾਲੇ ਤੱਕ ਕੁਝ ਨਹੀਂ ਕੀਤਾ, ਹਾਲੇ ਤੱਕ ਕੁਝ ਕਰ ਹੀ ਨਹੀਂ ਸਕੇ ਜੋ ਤਮੰਨਾਵਾਂ ਹੈਗੀਆਂ। ਪਰ ਉਹਦੇ ਲਈ ਤੁਹਾਡੇ ਸਹਿਯੋਗ ਦੀ ਲੋੜ ਆ। ਐ ਸਿਰ ਤੇ ਹੱਥ ਰੱਖ ਦਿਆ ਕਰੋ, ਪਿੱਠ ਤੇ ਥਾਪੜਾ ਦੇ ਦਿਆ ਕਰੋ, ਕਹਿ ਦਿਆ ਕਰੋ ਕਿ ਨਾਲ ਖੜੇ ਆ, ਡੋਲਦੇ ਨਹੀਂ। ਮੈਂ ਕਿਹਾ ਨਾ ਅਸੀਂ ਡੋਲੇ ਨਾ ਤੁਹਾਨੂੰ ਡੋਲਣ ਦੇਵਾਂਗੇ, ਬਿਲਕੁਲ ਡਟ ਕੇ ਖੜਾਂਗੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਕੁਝ ਮਸਲੇ ਜਿਹੜੇ ਆ ਕਈ ਏਜੰਟਾਂ ਏਜੁੰਟਾਂ ਨੂੰ ਲੈ ਕੇ ਕਰਦੇ ਰਹਿੰਦੇ ਮੈਸੇਜ, ਮੈਂ ਉਹਨਾਂ ਨੂੰ ਫੇਰ ਕਹਿ ਦਿੰਦਾ ਜੀ ਕੰਪਲੇਂਟ ਲਿਖਾ ਦਿਆ ਕਰੋ, ਕੰਪਲੇਂਟ ਲਿਖਾ ਕੇ ਆ ਜਾਇਆ ਕਰੋ, ਸਟੈਂਡ ਲੈ ਲਿਆ ਕਰੋ। ਚੱਲਾਂਗੇ, ਨਿਧੜਕ ਹੋ ਕੇ ਚੱਲਾਂਗੇ, ਨਾ ਡਰ ਹੋ ਕੇ ਤੁਰਾਂਗੇ, ਦ੍ਰਿੜ ਇਰਾਦੇ ਨਾਲ ਤੁਰਾਂਗੇ, ਪਰ ਤੁਸੀਂ ਕੰਪਲੇਂਟ ਕਰਾਉਣੀ ਹੈ। ਮੋਟਰਸਾਈਕਲ ਚੋਰੀ ਹੁੰਦਾ, ਸਭ ਤੋਂ ਪਹਿਲਾਂ ਪੁਲਿਸ ਨੂੰ ਕੰਪਲੇਂਟ ਲਿਖਾਉਣੀ ਹੈ, ਕੋਸ਼ਿਸ਼ ਕਰਨੀ ਹੈ CCTV ਕਢਾ ਲਓ। ਚੱਲਾਂਗੇ, ਤੁਰਾਂਗੇ, ਮਦਦ ਪੂਰੀ ਕਰਾਂਗੇ। ਕੋਈ ਤੁਹਾਡੇ ਨਾਲ ਫਰਾਡ ਕਰਦਾ, ਪਹਿਲਾਂ ਪੁਲਿਸ ਕੰਪਲੇਂਟ ਕਰਾਉਣੀ ਹੈ, ਪਹਿਲਾਂ ਪੁਲਿਸ ਕੋਲ ਜਾਣਾ ਹੈ, ਫਿਰ ਸਾਡੇ ਕੋਲ ਆਉਣਾ ਆ ਆਪਣੇ ਡਾਕੂਮੈਂਟਸ ਲੈ ਕੇ, ਫਿਰ ਆਪਾਂ ਪੂਰਾ ਤਸੱਲੀ ਬਖਸ਼ ਕੰਮ ਕਰਾਂਗੇ। ਜਿੱਥੇ ਤੁਹਾਡੇ ਨਾਲ ਜਿੱਥੇ ਜਿੱਥੇ ਜਾਣ ਦੀ ਲੋੜ ਪਈ ਨਾਲ ਜਾਵਾਂਗੇ, ਪਰ ਤੁਹਾਡੇ ਐਵੀਡੈਂਸ, ਤੁਹਾਡੇ ਡਾਕੂਮੈਂਟ ਪ੍ਰੋਪਰ ਹੋਣੇ ਚਾਹੀਦੇ ਆ, ਫੇਕ ਨਹੀਂ ਹੋਣਾ ਚਾਹੀਦਾ। ਫੇਕ ਹੋਏ ਤਾਂ ਆਪਾਂ ਤੁਹਾਡੇ ਖਿਲਾਫ ਵੀ ਹੋ ਸਕਦੇ ਹਾਂ। ਮਤਲਬ ਕਈ ਵੇਲੇ ਬੰਦਾ ਹੁੰਦਾ ਕਿ ਕਿਸੇ ਨੂੰ ਉੱਦਾਂ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਇੱਦਾਂ ਨਹੀਂ ਹੋਣਾ ਚਾਹੀਦਾ। ਆਪਾਂ ਵੈਰੀਫਾਈ ਕਰਕੇ ਹੀ ਨਾਲ ਤੁਰੀਦਾ, ਉੱਦਾਂ ਨਹੀਂ ਤੁਰੀਦਾ। ਔਰ ਚਾਰਜਸ ਕੋਈ ਨਹੀਂ, ਲੋਕ ਹਿੱਤ ਦੇ ਮਸਲਿਆਂ ਤੇ ਕੋਈ ਚਾਰਜਸ ਨਹੀਂ, ਪ੍ਰਮੋਸ਼ਨ ਦੇ ਚਾਰਜਸ ਆ। ਉਹ ਪ੍ਰਮੋਸ਼ਨ ਦੇ ਚਾਰਜਸ ਇਨ ਦਾ ਸੈਂਸ ਕਿ ਜੇ ਕੋਈ ਬਿਜ਼ਨਸ ਕਰਦਾ। ਨੂਰ ਦਿਆਲ, ਗੋਡ ਬਲੈਸ you ਵੀਰੇ, thank you, thank you very much. Balvir Musapuri ਕਹਿ ਰਹੇ ਨੇ ਬਿਲਕੁਲ ਸਹੀ ਗੱਲ ਵੀਰੇ, ਲੀਡਰ ਜੁਮਲੇਬਾਜ਼ ਹੀ ਆ। ਸਾਨੂੰ ਸ਼ੌਂਕ ਪੈ ਗਿਆ ਜੀ ਜੁਮਲੇ ਸੁਣਨ ਦਾ, ਪਹਿਲਾਂ ਕੈਸਟਾਂ ਸੁਣਦੇ ਸੀ, ਹੁਣ ਲੀਡਰਾਂ ਦੇ ਭਾਸ਼ਣ ਸੁਣਦੇ ਆ। ਸੈਂਡੀ ਐਸ ਕਹਿ ਰਹੇ ਨੇ ਗੋਡ ਬਲੈਸ you ਵੀਰੇ, thank you very much ਵੀਰੇ। ਵਿਨੇ ਸਹਿਜਪਾਲ ਕਹਿ ਰਹੇ ਨੇ God bless you brother, keep going, always proud of you. Thank you Vinay, thank you very much. ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਔਰ ਹਾਂ, ਬਹੁਤ ਜਲਦੀ ਸ਼ੇਖ ਤੇ ਚਾਚੇ ਦੀਆਂ ਵੀਡੀਓ ਮੈਂ ਤਿਆਰ ਕਰ ਰਿਹਾ, ਤੇ ਸ਼ੇਖ ਬਹੁਤ ਜਲਦੀ ਸ਼ਹਿਰ ਦੇ ਟੋਏ ਖਰੀਦੂਗਾ, ਤੇ ਚਾਚਾ ਬਿਸ਼ਨਾ ਜਿਹੜਾ ਆ ਉਹਨੂੰ ਪੁਲਿਸ ਚੱਕ ਕੇ ਲੈ ਗਈ ਸੀ, ਉਹਨੂੰ ਅਫਸਰ ਚੱਕ ਕੇ ਲੈ ਗਏ ਸੀ, ਉਹਦਾ ਕੀ ਬਣਿਆ ਉਹ ਸਕਿੱਟ 'ਚ ਦਿਖਾਵਾਂਗੇ। ਉਹ ਫਨੀ ਆ, ਉਹ ਜੁਮਲਾ ਨਹੀਂ ਆ, ਉਹ ਆਪਾਂ ਕਹਿ ਸਕਦੇ ਆ ਕਿ ਸਾਰੀ ਕ੍ਰੀਏਟੀਵਿਟੀ ਆ। ਉਹ ਆਪਾਂ ਤੁਹਾਨੂੰ ਥੋੜੀ ਦੇਰ ਤੇ ਵੀਡੀਓ ਪੋਸਟ ਕਰ ਦੇਣੀ ਆ ਕਿ ਚਾਚਾ ਬਿਸ਼ਨਾ ਜਿਹੜਾ ਯੂਕੇ ਤੋਂ ਆਇਆ ਸੀਗਾ, ਉਹਨੂੰ ਅਫਸਰ ਚੱਕ ਕੇ ਲੈ ਗਏ ਸੀ, ਕਿਉਂ ਚੱਕ ਕੇ ਲੈ ਗਏ ਸੀ, ਕਿਹਨੇ ਸ਼ਿਕਾਇਤ ਕੀਤੀ ਤੇ ਕੀ ਬਣਿਆ, ਉਹ ਤੁਸੀਂ ਕਾਮੇਡੀ ਵਾਲੀ ਵੀਡੀਓ ਦੇਖ ਲਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।